ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Dhillon poultry farm 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਣੇ ਜਾਨਵਰਾਂ ਨੂੰ ਦਿੱਤਾ ਸੀ ਐਂਟੀਬਾਇਓਟਿਕ ਅਤੇ ਨਾਲ ਲੀਵਰ ਟੋਨਿਕ ਸ਼ਾਮ ਦੇ ਪਾਣੀ 'ਚ। ਸਵੇਰ ਵਾਲਾ ਪਾਣੀ ਆਪਾਂ ਉਹਨਾਂ ਨੂੰ ਸਾਦਾ ਹੀ ਦਿੱਤਾ ਸੀਗਾ। ਅਤੇ ਦਵਾਈ ਦੇਣ ਤੋਂ ਪਹਿਲਾਂ ਸਾਰੇ ਭਾਂਡੇ ਚੰਗੀ ਤਰ੍ਹਾਂ ਧੋ ਕੇ ਫਿਰ ਵਰਤੇ ਸੀਗੇ। ਅਤੇ ਦੂਜੇ ਦਿਨ ਬਰਤਨ ਮੈਂ ਚੰਗੀ ਤਰ੍ਹਾਂ ਇੱਕ ਵਾਰ ਸਰਫ ਨਾਲ ਧੋ ਹੀ ਲੈਂਦਾ ਹੁੰਦਾ, ਕਿਉਂਕਿ ਬਿਮਾਰੀਆਂ ਕਈ ਵਾਰੀ ਇਹਨਾਂ ਦੇ ਵਿੱਚੋਂ ਵੀ ਪੈਦਾ ਹੋ ਜਾਂਦੀਆਂ, ਇਸ ਕਰਕੇ ਇਹ ਬਰਤਨ ਧੋਣੇ ਜ਼ਰੂਰੀ ਆ। ਬਾਕੀ ਆ ਦਵਾਈ ਜਿਹੜੀ ਆਪਾਂ ਵਰਤਦੇ ਹਾਂ, ਆਹ ਆਪਣੇ ਕੋਲ ਲੀਵਰ ਟੋਨਿਕ ਆ ਅਤੇ ਇਹਦੇ ਵਿੱਚ ਇਹ ਕਿਡਨੀ ਟੋਨਿਕ ਆ, 3 ਇਨ 1 ਆ ਇਹ। ਇਹ ਐਂਟੀਬਾਇਓਟਿਕ ਆ ਅਤੇ ਇਹ ਸੈਨੀਟਾਈਜ਼ਰ ਆ, ਵਾਟਰ ਸੈਨੀਟਾਈਜ਼ਰ। ਅਤੇ ਬਾਲਟੀ ਦੇ ਵਿੱਚ ਸਾਰਾ ਕੁਛ ਮਿਕਸ ਕਰਕੇ ਫਿਰ ਮੈਂ ਡਰਿੰਕਰਾਂ ਦੇ ਵਿੱਚ ਪਾਉਣਾ ਹੁੰਦਾ, 2 ਲੀਟਰ, 2.5 ਲੀਟਰ, ਸਾਰੇ ਡਰਿੰਕਰਾਂ ਦੇ ਵਿੱਚ ਬਰਾਬਰ ਬਰਾਬਰ ਪਾਉਣਾ ਹੁੰਦਾ। ਅਤੇ ਅੱਜ ਜਾਨਵਰ ਆਪਣੇ ਖੁੱਲ੍ਹੇ ਛੱਡੇ ਸੀਗੇ ਅਤੇ ਮੌਜਾਂ ਕਰਦੇ ਸੀਗੇ। ਬਾਕੀ ਬਹੁਤੇ ਵੀਰ ਪੁੱਛਦੇ ਆ ਵੀ 100 ਜਾਨਵਰ ਰੱਖਣ ਦਾ ਕੀ ਖਰਚਾ ਆਊਗਾ, ਅਤੇ ਅੱਜ ਗੱਲ ਕਰਦੇ ਹਾਂ ਆਪਾਂ ਉਹਨਾਂ 'ਤੇ ਵੀ ਬੱਚੇ ਦਾ ਖਰਚਾ ਕਿੰਨਾ ਆ ਜਾਂਦਾ ਹੈ ਨਾ, ਪ੍ਰੋਪਰ ਅੰਡਾ ਦੇਣ ਤੱਕ, ਮੁਰਗੀ ਦੇ ਤਿਆਰ ਹੋਣ ਤੱਕ। ਕਿਉਂਕਿ ਜਦੋਂ ਆਪਾਂ ਬੱਚਾ ਖਰੀਦਦੇ ਹਾਂ, ਹਰ ਇੱਕ ਦਾ ਅਲੱਗ ਅਲੱਗ ਰੇਟ ਆ, ਕੋਈ 35 ਰੁਪਏ ਨੂੰ RIR ਵੇਚਦਾ ਅਤੇ ਕੋਈ 30 ਨੂੰ ਅਤੇ ਕੋਈ 25 ਰੁਪਏ ਨੂੰ। ਅਤੇ ਜੇ ਆਪਾਂ 35 ਦੇ ਹਿਸਾਬ ਨਾਲ ਲਾ ਕੇ ਚੱਲੀਏ ਤਾਂ ਜਿਹੜੀ ਇਹਨਾਂ ਦੀ ਫੀਡ ਸ਼ੁਰੂ ਹੋ ਜਾਂਦੀ ਆ ਅਤੇ ਕੋਈ 1700 ਦਾ, ਕੋਈ 1800 ਦਾ ਬੋਰਾ ਆਉਂਦਾ ਆ 50 ਕਿੱਲੋ ਦਾ ਇਹ ਸਟਾਰਟਰ ਦਾ। ਗਰੋਵਰ ਦਾ ਆ ਜਾਂਦਾ ਆ 1500 ਦਾ। ਫਿਰ ਉਹ ਤੋਂ ਬਾਅਦ ਜਿਹੜਾ ਐਗ ਲੇਅਰ ਦਾ ਆ, ਉਹ ਆ ਜਾਂਦਾ ਆ 1500 ਦਾ, 1400 ਦਾ ਉਹ ਬੋਰਾ 50 ਕਿੱਲੋ ਦਾ। ਅਤੇ ਜੇ ਆਪਾਂ ਫੀਡ ਆਪਣੀ ਵਿੱਚ ਘਰ ਦੀ ਵਰਤ ਲੈਂਦੇ ਹਾਂ, ਥੋੜ੍ਹਾ ਫੀਡ ਖਰਚਾ ਆਪਣਾ ਘਟਾ ਲੈਂਦੇ ਹਾਂ, ਅਤੇ ਉਨਾ ਹੀ ਉਹ ਖਰਚਾ ਆਪਣਾ ਘੱਟ ਜਾਂਦਾ ਆ। ਬਾਕੀ ਸਾਰਾ ਐਸਟੀਮੇਟ ਲਾ ਕੇ, ਦਵਾਈ ਦਾਰੂ, ਮਲਟੀ ਵਿਟਾਮਿਨ ਵਗੈਰਾ ਦੇ ਕੇ ਇੱਕ ਬੱਚੇ ਨੂੰ, ਮੁਰਗੀ ਨੂੰ ਤਿਆਰ ਆਂਡੇ ਤੱਕ ਤਿਆਰ ਹੁੰਦਿਆਂ ਹੁੰਦਿਆਂ, ਠੀਕ ਹੈ, 300 ਤੋਂ 350 ਦਾ ਖਰਚਾ ਇੱਕ ਜਾਨਵਰ 'ਤੇ ਆ ਜਾਂਦਾ ਆ, ਠੀਕ ਹੈ। ਅਤੇ ਤੁਸੀਂ ਹਿਸਾਬ ਲਾ ਲਓ ਵੀ ਜੇ 100 ਬੱਚਾ ਤੁਸੀਂ ਤਿਆਰ ਕਰਨਾ ਆ ਤਾਂ ਕਿੰਨਾ ਖਰਚਾ ਹੋ ਗਿਆ, ਹੈ ਨਾ। ਇਹ ਮੈਂ ਖਰਚਾ ਦੱਸਿਆ ਕਿ ਜਿਹੜਾ ਤੁਸੀਂ ਸਾਰਾ ਮਤਲਬ ਐਂਟੀਬਾਇਓਟਿਕ ਵਗੈਰਾ, ਮਲਟੀ ਵਿਟਾਮਿਨ ਜਿਹੜਾ ਆ ਤੁਸੀਂ ਪੂਰੇ ਪਹਿਲੇ 80 ਦਿਨ ਵਰਤਣਾ ਆ ਉਸ ਹਿਸਾਬ ਨਾਲ, ਅਤੇ ਜਿਸ ਹਿਸਾਬ ਨਾਲ ਮੈਂ ਆਪਣੇ ਜਾਨਵਰ ਪਾਲਦਾ ਆ। ਅਤੇ ਬਾਕੀ ਕਈ ਵੀਰ ਇੱਦਾਂ ਆ ਵੀ ਜਿਹੜੇ ਫੀਡ ਦਾ ਖਰਚਾ ਘਟਾਉਣ ਨੂੰ ਉਹ ਘਰ ਦਾ ਆਪਣਾ ਮਤਲਬ ਫੀਡ ਤਿਆਰ ਕਰਕੇ ਪਾਉਂਦੇ ਆ, ਉਹਦੀ ਕੋਸਟ ਹੋਰ ਘੱਟ ਜਾਂਦੀ ਆ। ਅਤੇ ਮਲਟੀ ਵਿਟਾਮਿਨ ਜਾਂ ਕੈਲਸ਼ੀਅਮ ਵਗੈਰਾ ਉਹਨਾਂ ਨੇ ਮਹੀਨੇ 'ਚ ਇੱਕ ਵਾਰ ਵਰਤਣਾ ਹੁੰਦਾ ਆ ਅਤੇ ਉਹਦਾ ਖਰਚਾ ਉਨਾ ਹੋਰ ਘੱਟ ਜਾਂਦਾ। ਬਾਕੀ ਜੇ ਤੁਸੀਂ ਅਗਾਂਹ ਕੰਮ ਨੂੰ ਆਪਣੇ ਨੂੰ ਵਧਾਉਣਾ ਆ, ਆਪਣੇ ਮੁਰਗੀਆਂ ਦੇ ਆਂਡਿਆਂ 'ਚੋਂ ਬੱਚੇ ਲੈਣੇ ਆ ਜਾਂ ਬੱਚੇ ਲੈ ਕੇ ਅਗਾਂਹ ਸੇਲ ਕਰਨੇ ਆ, ਫਿਰ ਤੁਹਾਨੂੰ ਇੱਦਾਂ ਆ ਕਿ ਇਹਨਾਂ ਦੀ ਜਿਹੜੀ ਆ ਡਾਈਟ ਆ ਉਹ ਤੁਹਾਨੂੰ ਵਧੀਆ ਰੱਖਣੀ ਪੈਣੀ ਆ, ਫੀਡ ਵਧੀਆ ਰੱਖਣੀ ਪੈਣੀ ਆ ਅਤੇ ਬਾਕੀ ਜਿਹੜਾ ਮਲਟੀ ਵਿਟਾਮਿਨ, ਕੈਲਸ਼ੀਅਮ ਵਗੈਰਾ ਆ, ਇਹ ਸਾਰਾ ਤੁਹਾਨੂੰ ਪ੍ਰੋਪਰ ਦੇਣਾ ਪੈਣਾ ਆ, ਤਾਂ ਹੀ ਇਹਨਾਂ ਨੇ ਤੁਹਾਨੂੰ ਰਿਜ਼ਲਟ ਵਧੀਆ ਦੇਣਾ ਆ ਅਤੇ ਅਗਾਂਹ ਬੱਚੇ ਜਿਹੜੇ ਆ ਉਹ ਤੰਦਰੁਸਤ ਵਧੀਆ ਪੈਦਾ ਹੋਣਗੇ, ਵਧੀਆ ਬਈ ਸਾਡੇ ਸੇਲ ਹੋਣਗੇ। ਜ਼ਿਆਦਾਤਰ ਹੁਣ ਕਈ ਵਾਰ ਆਪਾਂ ਕਿਤਿਓਂ ਬੱਚਾ ਲੈਂਦੇ ਹਾਂ, ਕਈ ਹੈਚਰੀ ਵਾਲਿਆਂ ਨੇ ਇੱਧਰੋਂ ਉੱਧਰੋਂ ਆਂਡੇ ਖਰੀਦੇ ਹੁੰਦੇ ਆ ਅਤੇ ਉਹ ਆਪਣੇ ਕੋਲ ਆ ਕੇ ਬੱਚੇ ਮਰਨਾ ਸ਼ੁਰੂ ਹੋ ਜਾਂਦੇ ਆ। ਉਹ ਜ਼ਿਆਦਾਤਰ ਬੱਚੇ ਮਰਨ ਦਾ ਕਾਰਨ ਜਿਹੜਾ ਆ ਉਹ ਪੇਰੈਂਟਸ ਬਰਡ ਹੀ ਹੁੰਦੇ ਆ, ਕਿਉਂਕਿ ਜਿੱਦਾਂ ਦੀ ਮੁਰਗੀ ਹੋਈ ਅਤੇ ਮੁਰਗੀ ਨੇ ਉੱਦਾਂ ਦਾ ਹੀ ਅਗਾਂਹ ਆਂਡਾ ਦੇਣਾ ਅਤੇ ਉੱਦਾਂ ਦਾ ਹੀ ਅਗਾਂਹ ਵਿੱਚੋਂ ਬੱਚਾ ਪੈਦਾ ਹੋਣਾ ਆ। ਤੁਸੀਂ ਜਿੰਨਾ ਆਪਦੇ ਜਾਨਵਰ ਨੂੰ ਵਧੀਆ ਦਾਣਾ ਦੇ ਦੋਗੇ, ਵਧੀਆ ਉਹਨੂੰ ਸਾਂਭ ਲਓਗੇ, ਉਨਾ ਵਧੀਆ ਹੀ ਤੁਹਾਨੂੰ ਅਗਾਂਹ ਜਾਨਵਰ ਰਿਜ਼ਲਟ ਦਊਗਾ। ਅਤੇ ਜੇ ਤੁਸੀਂ ਐਗ ਦਾ ਇਕੱਲਾ ਕੰਮ ਕਰਨਾ ਆ, ਫਿਰ ਵੀ ਤੁਹਾਨੂੰ ਜਿਹੜਾ ਦਾਣਾ ਆ ਇਹਨਾਂ ਦਾ ਵਧੀਆ ਰੱਖਣਾ ਪੈਣਾ, ਪ੍ਰੋਟੀਨ ਵਧੀਆ ਰੱਖਣਾ ਪੈਣਾ ਇਹਨਾਂ ਦਾ, ਤਾਂ ਹੀ ਇਹ ਜਿਹੜਾ ਆ ਆਂਡਾ ਪ੍ਰੋਪਰ ਦੇਣਗੇ। ਅਤੇ ਜੇ ਇਹਨਾਂ ਨੂੰ ਫੀਡ ਦੇ ਵਿੱਚ ਮੰਨ ਲਓ ਵੀ ਆਪਾਂ ਇਕੱਲਾ ਖਰਚਾ ਬਚਾਉਣ ਦੇ ਚੱਕਰ 'ਚ ਫੀਡ ਮਾੜੀ ਪਾ ਲਈ, ਤਾਂ ਸਾਨੂੰ ਰਿਜ਼ਲਟ ਵੀ ਮਾੜਾ ਹੀ ਮਿਲਣਾ ਇਹਦਾ।